ਰਲ ਗਿਆ? ਹਾਂ। ਚੱਲ ਮੰਗੋ ਨੂੰ ਤਾਂ ਬੰਨ੍ਹ ਦੇ, ਫੇਰ ਗੰਗਾ ਦੀ ਵਾਰੀ। ਬਹੁਤ ਔਖਾ ਹੁੰਦਾ ਨਾ ਇੱਧਰ ਲਾਉਣਾ ਥੱਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਇਹ ਰਾਹ ਵਿੱਚ ਸੀਗੀਆਂ, ਇੱਥੇ ਉਹ ਸਰਦਾਰ ਭਾਜੀ ਆ, ਵੀਰ ਜੀ ਆ, ਉਹਨਾਂ ਦੀ ਨਾ ਉਹ ਛੋਟੇ ਹਾਥੀ ਦੇ ਵਿੱਚ ਉਹਨਾਂ ਨੇ ਸ਼ਾਪ ਹੀ ਬਣਾਈ ਹੋਈ ਹੈ ਇਦਾਂ ਦੀਆਂ ਦੇਸੀ ਚੀਜ਼ਾਂ ਦੀ।
ਬਲੈਰੋ ਪਿਕਅਪ ਆ। ਬਲੈਰੋ ਪਿਕਅਪ।
ਹਾਂ, ਅੱਛਾ, ਮੈਂ ਕਿਹਾ ਛੋਟਾ ਹਾਥੀ। ਬਰਾੜ 7022 ਉਹਨਾਂ ਦੀ ਆਈਡੀ ਹੈ। ਵੀਰ ਜੀ ਕੋਲੋਂ ਮਾਫੀ ਮੰਗਦੇ ਆ, ਸਾਡੇ ਕੋਲੋਂ ਉਹਨਾਂ ਦਾ ਕਮੈਂਟ ਕਦੀ ਨਹੀਂ ਪੜ੍ਹਿਆ ਗਿਆ, ਪਰ ਉਹਨਾਂ ਨੇ ਹਮੇਸ਼ਾ ਸਾਨੂੰ ਵਧੀਆ ਹੀ ਸਲਾਹ ਦਿੱਤੀ ਹੈ। ਕਿਉਂਕਿ ਮੈਂ ਇੱਕ ਦਿਨ ਕਹਿਣ ਡਈ ਸੀ ਬੋਕਰ ਨਾਲ ਮੈਂ ਖੁਰਲੀ ਸਾਫ਼ ਕਰਦਾ, ਤੇ ਵੀਰ ਜੀ ਨੇ ਮੈਨੂੰ ਕਮੈਂਟ 'ਚ ਦੱਸਿਆ ਸੀ ਕਿ ਮਨਵੀਰ ਸਹੀ ਖੁਰਲੀ ਸਾਫ਼ ਕਰਨ ਡਿਆ ਬਰੱਸ਼ ਦੇ ਨਾਲ, ਤੇ ਬੋਕਰ ਨਾਲ ਫੇਰਨ ਨਾਲ ਉਹ ਬਰਕਤ ਨਹੀਂ ਰਹਿੰਦੀ ਤੇ ਵਾਧਾ ਨਹੀਂ ਹੁੰਦਾ। ਇਸ ਕਰਕੇ ਆਪਾਂ ਕਦੀ ਬੋਕਰ ਨਹੀਂ ਫੇਰਾਂਗੇ ਖੁਰਲੀ ਦੇ ਵਿੱਚ। ਫਿਰ ਉਹਨਾਂ ਨੇ ਮੈਨੂੰ ਇੱਕ ਸਲਾਹ ਇਹ ਵੀ ਦਿੱਤੀ ਸੀ ਕਿ ਗੁੱਗਲ ਦਿਓ ਗਾਵਾਂ ਨੂੰ। ਤੇ ਉਦੋਂ ਅਸੀਂ 2-3 ਦਿਨ ਵਲੌਗ ਵੀ ਨਹੀਂ ਸੀ ਬਣਾਇਆ, ਤੇ ਧੂਫ ਵਗੈਰਾ ਜੋ ਵੀ ਹੁੰਦਾ ਆਪਾਂ ਦਿੱਤੀ ਸੀਗੀ ਉਹਨਾਂ ਨੂੰ, ਤੇ ਵਲੌਗ ਨਹੀਂ ਸੀ ਬਣਾਇਆ ਅਸੀਂ ਉਦੋਂ ਦੋ ਕੁ ਦਿਨ। ਤੇ ਸੋ sorry ਵੀਰ ਜੀ, ਮਾਈਂਡ ਨਾ ਕਰਿਓ, ਚੈਨਲ ਸਾਡੇ ਨੂੰ ਸਪੋਰਟ ਕਰਦੇ ਹੋ ਤੇ ਬਿਲਕੁਲ ਵੀ ਗੁੱਸਾ ਨਾ ਕਰਿਓ। ਤੁਹਾਡੀ ਸਲਾਹ ਅਸੀਂ ਮੰਨੀ, ਕਮੈਂਟ ਅਸੀਂ ਨਹੀਂ ਪੜ੍ਹਿਆ ਜਾਂ ਰਿਪਲਾਈ ਨਹੀਂ ਕੀਤਾ, ਉਹਦੇ ਵਾਸਤੇ sorry. ਸੋ ਜਦੋਂ ਤੁਸੀਂ ਸਾਨੂੰ ਇਹ ਸਲਾਹ ਦਿੱਤੀ ਸੀ ਨਾ, ਮਨਵੀਰ ਸਹੀ ਕਰਦਾ, ਮਨਵੀਰ ਨੂੰ ਤਾਂ ਖੁਸ਼ੀ ਬਹੁਤ ਹੋਈ ਸੀਗੀ ਭਈ ਮੈਂ ਸਹੀ ਕਰਨ ਡਿਆ ਤੇ ਮੰਮਾ ਗਲਤ ਆ ਇੱਥੇ। ਸੋ ਧੰਨਵਾਦ ਜੀ ਤੁਹਾਡਾ ਕਮੈਂਟ ਕਰਨ ਦਾ। ਤੇ ਅੱਗੇ ਤੋਂ ਆਪਾਂ ਰੋਜ਼ ਇੱਕ ਕਮੈਂਟ ਰੋਜ਼ ਜਿਹੜਾ ਉਹ ਪੜ੍ਹਿਆ ਕਰਾਂਗੇ। ਤੇ sorry ਜੇ ਤੁਹਾਨੂੰ ਗੁੱਸਾ ਲੱਗਾ ਹੋਇਆ ਜੀ। ਤੇ ਚਲੋ ਜੀ, ਹੁਣ ਅਸੀਂ ਵੱਢ ਲਈਏ ਪੱਠੇ। ਤੇ ਬਾਬਾ ਵੱਢਣ ਲੱਗਾ ਸੀ ਪੱਠੇ, ਕਈ ਵਾਰੀ ਕਿਹਾ ਅਸੀਂ ਵੱਢ ਲਾਂਗੇ, ਪਰ ਬਾਪੂ ਸਾਡੇ ਨੂੰ ਚੈਨ ਹੀ ਨਹੀਂ ਆਉਂਦੀ। ਇੱਕ ਕਮੈਂਟ ਆਇਆ ਸੀ ਜੀ ਇਹਨਾਂ ਦੋਨਾਂ ਦਾ, ਗਾਵਾਂ ਦਾ, ਵੀ ਤੁਸੀਂ ਚੈੱਕ ਕਰਾ ਲਈਆਂ ਦੋਵੇਂ? ਨਹੀਂ ਜੀ, ਅਸੀਂ ਚੈੱਕ ਨਹੀਂ ਕਰਵਾਈਆਂ ਦੋਵੇਂ, ਪਰ ਉਹ ਕਹਿੰਦੇ ਹੁੰਦੇ ਨਾ ਪੁਰਾਣੇ ਬਜ਼ੁਰਗਾਂ ਨੂੰ ਕੁਛ ਨਿਸ਼ਾਨੀਆਂ ਹੁੰਦੀਆਂ ਜਾਂ ਕਿੱਦਾਂ, ਉਸੇ ਹਿਸਾਬ ਨਾਲ ਸਾਡੇ ਬਾਪੂ ਨੇ ਚੈੱਕ ਪਾਸ ਕਰ ਦਿੱਤੀਆਂ ਭਈ ਇਹ ਦੋਨੇ ਮਤਲਬ ਕਿ ਹੈਗੀਆਂ ਦੋਨੇ ਗਾਵਾਂ। ਤੇ ਬਾਕੀ ਉਹ ਬਾਬਾ ਜੀ ਨੂੰ ਪਤਾ। ਤੇ ਇਸ ਕਰਕੇ ਹੀ ਆਪਾਂ ਛੜਾਂ ਵਗੈਰਾ ਬੰਨ੍ਹ ਦਿੱਤੀਆਂ ਸੀ ਵੀ ਚੰਗੀਆਂ ਹੁੰਦੀਆਂ ਇਹੋ। ਆ ਜੀ ਮਿਰਚਾਂ ਦੇ ਬੂਟੇ ਵੀ ਆਪਣੇ ਹੋ ਗਏ ਸੋਹਣੇ, ਪਰ ਨਾ ਇੱਥੇ ਕੁੱਤੇ ਬਹਿ ਕੇ ਸਾਰਾ ਥਾਂ ਪੱਟ ਦਿੰਦੇ ਹਨਾ। ਫੁੱਲ ਵੀ ਲੱਗਣ ਲੱਗ ਪਏ ਆ। ਆਹ ਦੇ ਤਾਂ ਫੁੱਲ ਲੱਗੇ ਮਿਰਚਾਂ ਨੂੰ, ਆਹ ਦੇ ਆਹ ਚਿੱਟੇ ਫੁੱਲ ਹੀ ਹੁੰਦੇ ਏਦਾਂ ਵਿੱਚ ਜੇ ਲੱਗੇ ਹੋਏ ਦੋ ਦੋ ਤਿੰਨ ਤਿੰਨ। ਤੇ ਇਹ ਜੀ ਟਮਾਟਰਾਂ ਦੇ ਬੂਟੇ ਵੀ ਸੋਹਣੇ ਹੋ ਗਏ ਆਪਣੇ। ਇਹਦੇ ਨਾਲ ਨਾ ਉਹ ਕੁਛ ਬਾਪੂ ਨੂੰ ਪੁੱਛ ਕੇ ਨਾ ਉਦਾਂ ਦੇ ਉਹ ਗੱਡ ਦੇਵਾਂਗੇ, ਉਹਨੂੰ ਕੀ ਕਹੀਦਾ, ਡੰਡੇ ਜਿਹੇ ਹਨਾ, ਥੋੜ੍ਹੇ ਜਿਹੇ ਇਹਨਾਂ ਦੇ ਨਾਲ ਹੋਰ ਡੰਡੇ ਹੋਣ, ਫਿਰ ਉਸੇ ਹਿਸਾਬ ਨਾਲ ਬੂਟਾ ਥੱਲੇ ਨਹੀਂ ਡਿੱਗਦਾ। ਤੇ ਇਹ ਜੀ ਆਪਾਂ ਜਿਹੜਾ ਪੱਟਿਆ ਨਹੀਂ ਸੀ ਧਨੀਆ, ਬੀ ਬਣ ਜਾਣਾ ਹੁਣ ਇਹਦਾ ਹਜੇ ਹੋਰ ਥੋੜ੍ਹਾ, ਉਹ ਸੁੱਕ ਗਿਆ ਬੀ ਹਨਾ। ਇਹ ਚ ਬਾਪੂ ਨੇ ਲਾਤੀਆਂ ਭਿੰਡੀਆਂ ਭੁੰਡੀਆਂ, ਖੀਰੇ ਖੂਰੇ। ਲੇਟ ਹੋ ਗਏ, ਉਦਾਂ ਆਪਾਂ ਲਸਣ ਲੇਟ ਪੱਟਿਆ ਨਾ। ਆਹ ਸੁੱਕਾ ਧਨੀਆ ਬਣੀ ਇਹ ਆ।
دیکھ ایہنوں مسل کے، مہک وی دیکھیں کنی آؤنی ایہدی۔ آؤندی مہک؟ خورے ہائیبرڈ ہوندے ہون، خورے مہک ای نہیں۔
آؤندی اے۔
آؤندی آ، جدوں مسلیے فیر آؤندی۔ ایہنوں کسے دن پٹ کے نا آپاں بی بنا کے رکھ لاں گے، ہے نا؟
اگلی وار سارے چٹا دیکھ کے۔
چلو جی، تے آپاں وڈھدے آں ہن پٹھے۔ میں وڈھاں اج پٹھے؟
نہیں وڈھدا جی۔
نہیں، مینوں آؤندے وڈھنے ਮਿਸਟਰ۔ ਕੁਆਰੇ ਹੁੰਦਿਆਂ ਸਾਡੀ ਬੇਬੇ ਨੇ ਇਹੋ ای کم ਬੇਬੇ ਨੇ ਮੇਰੇ کول کرائے آ، ہور اوہنے کیہڑا کم کرایا؟ چل وڈھدی آں میں ایتھوں۔ بھمبولیاں دے بوٹے ہن دیکھ کنے ہو گئے آ، سارے بھمبولیاں دے بوٹے آ۔ چل دیکھدے آں، پت ودھیا پٹھے وڈھدا کہ ماں وڈھدی آ۔ ٹھیک اے، گھر دے وچ پٹھے وڈھن دا۔ اس توں بعد آؤندی میں۔
دادی۔
دادی نے تاں کدی وڈھے ای نہیں پٹھے۔
ایتھے نہیں وڈھے، اودھر وڈھدے رہے اپنے پیکے اوہ۔
نہ، پشو تھوڑی اوہناں نے رکھے ہوندے سی دادی نے۔ مرچاں بیجدے ہوندے سیگے، مرچاں توڑ کے تے بوریاں چ بھر کے منڈی تے سٹ کے آؤندا ہوندا سی دادی دا ڈیڈی۔ پٹھے تھوڑی وڈھدے ہوندے سی اوہ، پشو تاں رکھے ای نہیں سی ایہناں نے۔ دیکھنا وی توں فاسٹ وڈھدا کہ میں۔ جاں ہن زیادہ نہ لائیں، ہتھ نہ وڈھا لئیں، ہجے توں اوہ آ نا، کچا ایہناں کماں چ۔ ہجے تے تینوں 3 مہینے ہوئے وڈھدے نوں۔ جدوں میں سکولوں آؤنا، تیری نانی نے کچھ کھا پی کے پٹھے وڈھ آ اوہ کھوہ تے، میں پٹھے وڈھ کے آؤنے۔ میرے ولاگ بناؤن دا موٹیو ایہو آ وی کم سارے کرنے چاہیدے آ، کوئی کم چھوٹا وڈا نہیں۔ میں نا اک دن، میں نا جدوں منویر ਦੇ ਡੈਡੀ ਆਏ ਤੇ اوہناں ਦੇ ਨਾਲ ਮੈਂ ਨਾ اوتھے ਕਰਤਾਰਪੁਰ ਸ਼ਹਿਰ پیندا سانوں، اوتھے دھپ پیندی سی، میں اوتھے چلی گئی اوہناں نال بوٹ لین پشوآں واسطے آ، جداں گوہا گوہا اکٹھا کرنا ہوندا کچھ وی بوٹ پاؤن نوں۔ تے منی اوتھے میں نا جدوں بوٹ لین لگی تے مینوں پہلاں نا اوہ جیہڑے انکل آ، اوہ وی سردار آ، تے میں نا بوٹ منگے اوہناں کولوں، تے اوہ انکل مینوں فینسی بوٹ جیہڑے ہوندے سیالاں چ پاؤن نوں کڑیاں دے، اوہ دکھائی جان۔ فیر میں کہیا، میں کہیا، "انکل، مینوں ایہہ بوٹ نہیں چاہیدے۔" فیر منی دے ڈیڈی کہندے، "سنگدی کاہلئی آ، توں دس دے کاہدے لئی چاہیدے؟" فیر میں دسیا، میں کہیا، "اسیں پشوآں دا کم کردے آں، گاواں رکھیاں ہوئیاں تے سانوں اوہ پشوآں دے وچ پاؤن نوں بوٹ چاہیدے آ، گوہا وغیرہ اکٹھا کرن نوں، کہ پیراں نوں نہ لگے جاں پیر صاف رہن۔" تے اوتھے نا اک انکل بیٹھے سی بزرگ، منی، اپنے لاگلے پنڈ دے ای سیگے۔ انکل اینا خوش ہوئے نا، انکل کہندے، ایہدے وچ کہندے گڈی سنگن والی کوئی گل نہیں۔ تے اج کل تے کہندا ورلیاں ای کڑیاں وی آ تے بڑھیاں وی آ، ورلیاں ای آ کہندا جیہڑیاں پشوآں دا کم کر کے خوش آ، نہیں تے کہندا بہتیاں نوں ایہہ ای ہوندا، سانوں ددھ وی پینا ای پینا، اسیں پنیر وی کھانا ای کھانا، تے پر جے اوہناں نوں کم دا کہندا کہہ دو تے پشوآں دا کم کر لو، کہندا ہتھ نہیں لاؤندیاں کڑیاں۔
ਤੇ ਇਸ ਕਰਕੇ ਉਹ ਕਹਿੰਦੇ ਵੀ ਤੂੰ ਤਾਂ ਮਤਲਬ ਕਰ ਲੈਂਦੀ ਆ ਬਈ ਕੰਮ ਇਹੋ, ਪਰ ਤੇ ਮੈਂ ਸੋਚਿਆ ਸ਼ਾਇਦ ਤੈਨੂੰ ਦੇਖ ਕੇ ਤੇ ਕਹਿੰਦੇ ਉਹ ਤਾਂ ਲੱਗਦਾ ਨਹੀਂ ਸੀ ਵੀ ਤੂੰ ਪਸ਼ੂਆਂ ਦਾ ਕੰਮ ਕਰ ਲੈਂਦੀ ਆ, ਪਰ ਕਹਿੰਦੇ ਮੈਨੂੰ ਖੁਸ਼ੀ ਹੋਈ ਸੁਣ ਕੇ ਵੀ ਹਾਂ ਵੀ ਹੈਗੀਆਂ ਹਜੇ ਇੱਦਾਂ ਦੀਆਂ ਔਰਤਾਂ ਪੰਜਾਬ ਵਿੱਚ ਵੀ ਜਿਹੜੀਆਂ ਪਸ਼ੂਆਂ ਦਾ ਕੰਮ ਕਰਕੇ ਖੁਸ਼ ਆ। ਤੇ ਬਹੁਤੇ ਤੇ ਕਹਿੰਦਾ ਬਾਹਰ ਨੂੰ ਆ ਜਾਣ ਨੂੰ ਕਾਹਲੇ ਆ ਤੇ ਜਾਂ ਘਰ ਦਾ ਕੰਮ ਕਰਕੇ ਤੇ ਕਹਿੰਦੇ ਕੋਈ ਰਾਜੀ ਨਹੀਂ ਅੱਜ ਕੱਲ੍ਹ ਪਸ਼ੂਆਂ ਦਾ ਕੰਮ ਕਰਕੇ। ਇੱਥੇ ਲਾਗਲੇ ਪਿੰਡ ਦੇ ਹੀ ਸੀ ਸਾਡੇ, ਰੱਬ ਵੱਲੋਂ ਹੀ ਆ ਲਾਗੇ ਵਾਲੇ ਪਿੰਡ ਦੇ ਨਿਕਲੇ।
ਧਿਆਨ ਨਾਲ ਗੋਹੇ ਵਾਲੇ ਉੱਚੇ ਵੱਢਿਓ।
ਆਪਣੇ ਪੱਤਾ ਬਹੁਤ ਆ ਨਾ ਬੋਹੜ ਪਿੱਪਲ ਦਾ ਵਿੱਚ। ਇੱਥੇ ਤੇ ਫੇਰ ਛਾਂ ਆ, ਉੱਥੇ ਧੁੱਪ ਹੋਣੀ, ਧੁੱਪੇ ਜਾਣਾ ਸਕੂਲੋਂ ਆ ਕੇ, ਕਿੰਨੀ ਦੂਰ ਹੁੰਦਾ ਸੀ ਖੂਹ, ਦੇਖਿਆ ਹੀ ਆ ਤੂੰ ਹੁਣ। ਆਹ ਵੀ ਐਕਸਰਸਾਈਜ਼ ਹੀ ਆ ਜਿਹੜਾ ਪੈਰਾਂ ਭਾਰ ਬਹਿਣਾ ਏਦਾਂ। ਹੁਣ ਕੌਣ ਬਹਿੰਦਾ ਏਦਾਂ?
ਰਗੜ ਕੇ ਵੱਢੋ ਜੀ ਤੁਸੀਂ, ਉੱਚੇ ਵੱਢਣ ਨੇ।
ਉੱਚੇ ਨਹੀਂ ਗੇ ਮਿੱਤਰ, ਤੈਨੂੰ ਲੱਗਦਾ। ਤੇਰੇ ਉੱਧਰ ਮੇਰੇ ਤੋਂ ਉੱਚੇ ਸੀਗੇ ਉੱਥੇ, ਬਾਪੂ ਰੌਲਾ ਪਾਉਂਦਾ ਸੀ ਘਰੇ ਵੀ।
ਉਹ ਵਾਲੇ ਤਾਂ ਉੱਚੇ ਹੀ ਵੱਢਣੇ ਸੀ, ਥੱਲੇ ਵਿਛੇ ਹੋਏ ਸੀਗੇ।
ਤੇ ਛਾਂ ਨਾਲ ਪੱਠੇ ਨਹੀਂ। ਵਿੱਚ ਉਹ ਹੀ ਬਹੁਤ ਆ ਬਾਲਣ ਜਿਹਾ। ਜਮੀ ਵੱਢਣੀ ਬਹੁਤ ਔਖੀ ਹੁੰਦੀ ਸੀਗੀ ਜਦੋਂ ਜਮੀ ਬੀਜਦੇ ਹੁੰਦੇ ਸੀ ਨਾ ਉੱਥੇ ਨੰਗਲਾਂ। ਬਹੁਤ ਔਖੀ ਹੁੰਦੀ ਹੁੰਦੀ ਸੀ ਵੱਢਣੀ ਜਮੀ, ਸਖਤ ਬਹੁਤ ਹੁੰਦੀ ਨਾ। ਇੱਧਰ ਨਹੀਂ ਬੀਜਦੇ ਮੇਰੇ ਖਿਆਲ 'ਚ ਜਮੀ ਜੁਮੀ ਨਾ।
ਬੀਜਦੇ ਆ।
ਪਸ਼ੂਆਂ ਲਈ ਬੀਜਦੇ ਆ?
ਬੀਜਦੇ ਆ।
ਮੈਂ ਦੇਖੀ ਨਹੀਂ ਓਦਾਂ ਇੱਥੇ। ਲਓ ਜੀ, ਮੈਂ ਸਾਰੇ ਪੱਠੇ ਵੱਢ ਦਿੱਤੇ। ਥੋੜ੍ਹੇ ਜਿਹੇ ਵੱਢੇ ਮਨੀ ਨੇ। ਪੱਠੇ ਬੜੇ ਆ ਆਪਣੇ, ਰੀਨਕ ਪੱਠੇ ਵੱਢੀ ਰਹੇ ਆ। ਪਰ ਛਾਂ ਨਹੀਂ ਚਾਹੀਦੀ ਨਾ ਪੱਠਿਆਂ ਕੋਲ। ਹੁਣ ਜੀ ਅਸੀਂ ਵਧੀਆ ਬੀ ਮੰਗਾਇਆ ਮਨੀ ਨੇ, ਕਾਹਦਾ, ਜਵਾਰ ਦਾ?
ਹਾਂਜੀ।
ਉਹ ਬੀਜਾਂਗੇ ਜਵਾਰ।
ਅਗਾਂਹ ਹੁਣ ਜਦੋਂ ਵਾਹੁਣਾ, ਢੇਰ ਸਾਰਾ ਵਿੱਚ ਉਹਨੂੰ ਢੇਰ ਲਾ ਦੀਂ, ਹੈ ਨਾ?
ਸਾਰਾ ਹੀ ਰਲਣਾ ਵਿੱਚ।
ਕਿੰਨਾ ਚਿਰ ਹੋ ਗਿਆ ਢੇਰ ਵੀ ਨਹੀਂ ਨਾ ਪਿਆ, ਜਿੰਨਾ ਚਿਰ ਪਸ਼ੂ ਉਹ ਵਿੱਚ ਹੀ ਰੱਖੇ ਆਪਾਂ। ਢੇਰ ਵੀ ਨਹੀਂ ਪਿਆ ਨਾ। ਆਹ ਸਾਗ ਆ, ਆਹ ਵਾਲਾ ਚਲਾਈ ਦਾ ਸਾਗ, ਕਿੱਡਾ ਬੂਟਾ ਸੀਗਾ। ਆਹ ਵੀ ਬੂਟਾ ਚਲਾਈ ਦਾ ਹੀ ਆ। ਇਹ ਕਿੰਨੇ ਹੁੰਦੇ ਮੈਂ ਸਾਗ ਲਈ ਲੈ ਜਾਣੇ ਆ ਫਿਰ।
ਵਧੀਆ ਗਾਵਾਂ ਸਾਗ ਖਾਊਗੀਆਂ। ਵਧੀਆ ਗਾਵਾਂ ਸਾਗ ਖਾਊਗੀਆਂ।
ਚਲਾਈ ਦਾ ਬੂਟਾ। ਬਾਪੂ ਨੇ ਪਤਾ ਕੀ ਕਹਿਣਾ? ਜੇ ਬਾਪੂ ਨੇ ਦੇਖ ਲਿਆ, ਬਾਪੂ ਨੇ ਕਹਿਣਾ, "ਮਨੀ ਆਪ ਖੜਾ, ਰਾਜ ਨੂੰ ਪੱਠੇ ਵੱਢਣ ਲਾਇਆ ਹੋਇਆ।"
ਕੁਛ ਨਹੀਂ ਹੁੰਦਾ।
ਬਾਪੂ ਨੇ ਏਦਾਂ ਵੱਢਣ ਨਹੀਂ ਦਿੱਤੇ ਮੈਨੂੰ ਕਦੀ ਪੱਠੇ ਬਾਬੇ ਤੇਰੇ ਨੇ। ਪਸ਼ੂ ਜਦੋਂ ਹੁੰਦੇ ਵੀ ਸੀ, ਬਾਪੂ ਨੇ ਨਹੀਂ ਮੈਨੂੰ ਕਦੀ ਵੱਢਣ ਦਿੱਤੇ, ਨਾ ਪੱਠੇ, ਨਾ ਕਦੀ ਗੋਹਾ ਚੱਕਣ ਦਿੱਤਾ। ਦਾਦੀ ਤੇਰੀ ਕਿਹੜਾ ਕਰਦੀ ਹੁੰਦੀ ਸੀ, ਬਾਬਾ ਹੀ ਕਰਦਾ ਹੁੰਦਾ ਸੀ। ਮੈਨੂੰ ਸ਼ੌਂਕ ਹੁੰਦਾ ਸੀ, ਮੈਂ ਖੂਹ ਦੂਰ ਕਰਕੇ ਕੱਲੀ ਆਉਂਦੀ ਹੁੰਦੀ ਸੀ। ਸਾਗ ਉਹਦਾ ਕਿੰਨਾ ਹੀ ਆ ਵਿੱਚ ਉਹ ਚਲਾਈ ਵਾਲਾ। ਭੰਗ ਵੀ ਆ।
ਭੰਗ ਤਾਂ ਵਿੱਚ ਲਿਆਇਓ ਨਾ।
ਹੈਂ?
ਭੰਗ ਤਾਂ ਵਿੱਚ ਲਿਆਇਓ ਨਾ।
ਮੈਂ ਹੁਣ ਬਾਪੂ ਨੂੰ ਪਤਾ ਨਹੀਂ ਪਸੰਦ ਆਉਣੇ ਕਿ ਨਹੀਂ, ਕਿ ਬਾਪੂ ਨੇ ਗਾਲਾਂ ਕੱਢਣੀਆਂ, ਨਿਆਣੇ ਕਿੱਦਾਂ ਦੇ ਪੱਠੇ ਵੱਢ ਕੇ ਆਏ। ਹੌਲੀ ਹੌਲੀ ਪ੍ਰੈਕਟਿਸ ਹੋ ਜਾਣੀ ਫੇਰ। ਮੇਰਾ ਜੀ ਕਰਦਾ ਮੈਂ ਸਾਗ ਤੋੜ ਕੇ ਲੈ ਜਾਵਾਂ, ਉਹਦੇ ਕਿੱਡੇ ਕਿੱਡੇ ਬੂਟੇ ਚਲਾਈ ਦੇ। ਚਲੋ ਜੀ, ਕੁਤਰ ਲਈਏ ਹੁਣ। ਜ਼ਿਆਦੇ ਚੱਕ, ਭਲਵਾਨ ਬਣ। ਜਿਮ ਜਾਣ ਦੀ ਲੋੜ ਨਹੀਂ ਜੇ ਇਦਾਂ ਦੇ ਕੰਮ ਕਰਦਾ ਰਹੂੰਗਾ। ਜਿਹੜੇ ਮੁੰਡੇ ਜਿਮ ਲਈ ਮਨੀ ਪ੍ਰੋਟੀਨ ਖਾਂਦੇ ਆ, ਕਈ ਕੁਛ ਖਾਂਦੇ ਆ, ਫਿਰ ਉਹਨਾਂ ਦੇ ਸਾਈਡ ਇਫੈਕਟ ਵੀ ਹੁੰਦੇ ਆ?
ਜੇ ਵਿਹਲੇ ਬੈਠੇ ਖਾਣ ਤਾਂ।
ਜੇ ਕੰਮ ਕਰਨ ਫੇਰ ਨਹੀਂ, ਹੈ ਨਾ? ਇੰਨਾ ਕੁ ਤੇ ਸਿੱਖੋਗੇ ਫੇਰ ਹੀ ਆ, ਜੇ ਤੇਰੇ ਵਰਗਾ ਲੇਟ ਹੋ ਜਾਂਦਾ ਆਉਣੋਂ ਸਕੂਲੋਂ, ਓਏ ਸੌਰੀ, ਯੂਨੀਵਰਸਿਟੀ ਤੋਂ ਲੇਟ ਹੋ ਜਾਂਦਾ ਬੰਦਾ, ਵੱਢ ਕੇ ਪੱਠੇ ਕੁਤਰ ਕੇ ਪਾ ਤੇ ਲੈਂਦਾ ਹੀ ਆ ਨਾ। ਜੇ ਤੇਰੇ ਡੈਡੀ ਛੁੱਟੀ ਕੱਟਣ ਆਏ ਨਾ, ਫੇਰ ਤੈਨੂੰ ਰੈਸਟ ਦਿਆ ਕਰਾਂਗੇ ਅਸੀਂ ਦੋਨੇ ਜਾਣੇ, ਪੱਠੇ ਪੁੱਠੇ ਵੱਢ ਕੇ ਕੁਤਰ ਕੇ ਪਾਇਆ ਕਰਾਂਗੇ, ਠੀਕ ਹੈ? ਫੇਰ ਤੈਨੂੰ ਛੁੱਟੀਆਂ ਦੇ ਦਾਂਗੇ, ਆਪਣੇ ਦੇਸ ਜਾ ਆਈਂ ਮਨੀ।
2 ਕੁ ਲੱਖ ਦੇ ਦਿਓ ਬਸ।
ਏਦਾਂ ਕਵੇ, ਸਹੀ ਗੱਲ ਹੈ। ਮਨੀ, ਤੂੰ ਆਪਦੇ ਦੇਸ ਜਾ ਆਈਂ, ਅੱਛਾ।
ਵਿਦ 2 ਲੱਖ।
2000 ਦੇ ਦਾਂਗੇ। ਨਹੀਂ ਆ ਚਲਾਈ ਦੇ ਬੂਟੇ ਇੱਧਰ।
ਲਾਉਣਾ ਨਾ।
ਹਾਂ।
ਉਹ ਨਾਲ ਨਾਲ ਮਾੜਾ ਮੋਟਾ ਕੱਢੀ ਜਾਵੇ।
ਕੀ?
ਵਿੱਚ ਜਿੱਦਾਂ ਆਹ
ਡੰਡੇ ਡੁੰਡੇ ਜਿਹੇ ਉਹ ਕੱਢ ਦੂੰਗੇ।